ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਚੰਗੀ ਜਿੰਦ ਜਾਨ ਵਾਲੀ ਮੋਹਰਾ ਝੋਟੀ ਦਿਖਾਉਣੀ, ਸੂਈ ਸਵਾਈ ਆ, ਪਿੱਛੇ ਇਹਦੇ ਕੱਟੀ ਆ, ਡਿਟੇਲ ਵੀਰ ਤੋਂ ਪੁੱਛਦੇ ਆ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਮੇਰੇ ਨਾਮ ਐਡਰੈਸ ਦੱਸਿਓ ਆਪਣਾ।
ਨਾਮ ਕੁਲਵਿੰਦਰ ਸਿੰਘ ਹੈ ਵੀਰੇ, ਪਿੰਡ ਟੱਲੇਵਾਲ, ਜ਼ਿਲ੍ਹਾ ਬਰਨਾਲਾ।
ਮੋਬਾਈਲ ਨੰਬਰ ਆਪਣਾ ਜੀ।
ਮੋਬਾਈਲ 99680 68331 ਜੀ।
99680 68331।
68331 ਜੀ।
ਜਿਹੜੇ ਆਪਾਂ ਝੋਟੀ ਦੇਖਦੇ ਆ, ਕਿਹੜਾ ਸੂਆ ਸੂਈ ਹੈ ਜੀ?
ਇਹ ਦੂਜਾ ਸੂਆ ਸੂਈ ਹੈ ਵੀਰੇ।
ਘਰ ਦੀ ਹੈ ਜਾਂ ਲਿਆਂਦੀ ਆ ਆਪਾਂ?
ਲੈਤੀ ਹੈ ਵੀਰੇ।
ਠੀਕ ਹੈ, ਹੁਣ ਆਈ ਹੈ ਕਿ ਤੋਕੜ ਤੱਕ ਆਈ ਸੀ ਆਪਣੇ ਕੋਲੇ?
ਆਪਾਂ ਵੀਰੇ ਸੱਜਰ ਲੈਤੀ ਹੈ ਹੁਣੇ।
ਠੀਕ ਹੈ।
ਗੱਬਣ ਲਿਆਂਦੀ, ਕੱਲ ਸੂਈ ਆ ਤੜਕੇ।
ਅੱਛਾ, ਘਰੇ ਸੂਈ ਆਪਣੇ।
ਹਾਂ, ਸਵੇਰੇ ਸੂਈ।
ਉਹਨਾਂ ਨੇ ਦੱਸਿਆ ਬਾਇਓ ਡਾਟਾ ਕਿੱਥੋਂ ਆਈ ਹੈ, ਕਿਹੜੇ ਸੀ ਟੀਕੇ ਟੱਲੇ ਦਾ ਕੋਈ ਪੁੱਛਿਆ?
ਉਹਨਾਂ ਨੇ ਵੀਰੇ ਕੱਟੀ ਲਿਆਂਦੀ ਸੀ ਹਰਿਆਣੇ ਚੋਂ।
ਠੀਕ ਹੈ।
ਪਾਲੀ ਉਹਨੇ ਛੋਟੀ ਕੱਟੀ ਲਿਆ ਕੇ ਜੀ।
ਠੀਕ ਹੈ, ਕੱਟੀ ਲੈ ਕੇ ਬੰਦਿਆਂ ਨੇ ਪਾਲੀ ਆ, ਇੱਕ ਸੂਆ ਦੁੱਧ ਘਰ ਪੀ ਲਿਆ ਉਹਨਾਂ ਨੇ।
ਹਾਂ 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 ਹਾਂ, ਘਰ ਪੀਤਾ।
ਠੀਕ ਹੈ, ਕੱਟੀ ਕਿਹੜੇ ਟੀਕੇ ਦੱਸਦੇ ਸੀ?
ਕੱਟੀ ਵੇ ਕੋਹਿਨੂਰ ਦੀ ਆ।
ਸੋ LDF ਦਾ ਸੀਮਨ ਆ ਜਿਹੜਾ ਕੋਹਿਨੂਰ।
ਆ ਦੇ
ਤੇ ਬਾਕੀ ਕੱਟੀ ਦੀ ਟੇਲ ਦੇਖੋ ਜਮਾ ਬਲੈਕ ਤੇ ਮਾੜੀ ਕੱਟੀ ਪਿੱਛੇ ਨੂੰ ਕਰੀ। ਸੋ ਗਰਦਨ ਦੇਖੋ ਜਮਾ ਕੋਹਿਨੂਰ ਸਾਹਣ ਵਾਂਗੂ ਲੰਬੀ ਬਿਲਕੁਲ। ਸੋ ਦੇਖੋ ਜਮਾ ਗਰਦਨ ਤੋਂ ਪਤਾ ਲੱਗਦਾ ਬਿਲਕੁਲ ਡਿਟੋ ਕਾਪੀ ਕੋਹਿਨੂਰ ਦੀ ਹੈ ਜਮਾ। ਤੇ ਆਪ ਨਹੀਂ ਪਤਾ ਕਿਹੜੇ ਟੀਕੇ ਦੀ ਹੈ।
ਆਪ ਨਹੀਂ ਤੇ ਪਤਾ ਆਪਾਂ ਨੂੰ।
ਠੀਕ ਹੈ, ਕਿੰਨਾ ਦੁੱਧ ਦੱਸਿਆ ਉਹਨਾਂ ਨੇ ਪਹਿਲੇ ਸੂਏ?
ਪਹਿਲੇ ਸੀ ਵੀਰੇ 15 ਕਿੱਲੋ ਚੋਇਆ ਇਹਨਾਂ ਨੇ।
15 ਕਿਲੋ। ਚੋਣ ਚ ਇੱਕ ਨੰਬਰ ਹੈ ਜਮਾ।
ਜਮਾ ਇੱਕ ਨੰਬਰ।
ਕਿੰਨਾ ਕੁ ਬੋਲਾ ਇਸ ਵਕਤ ਸਟਾਰਟਿੰਗ ਆ ਥੱਲੇ ਦੇ?
ਬੌਲਾ ਇਸ ਵਕਤ ਵੀਰੇ ਸਾਰਾ ਖਾਲੀ ਕਰਨਾ ਹੈ, 11 12 ਕਿਲੋ ਸਟਾਰਟਿੰਗ ਹੈਗਾ।
ਮੰਨ ਕੇ ਚੱਲੀਏ ਐਵਰੇਜ ਹੈ 10 ਕਿਲੋ ਤੋਂ ਸਟਾਰਟਿੰਗ ਕਰਦੀ ਪਈ ਹੈ।
ਆਰਾਮ ਨਾਲ ਵੀਰੇ ਖੁੱਲੀ ਆ।
ਤੇ ਅੰਦਾਜ਼ਾ ਲਾ ਸਕੀਏ ਆਪਾਂ ਪੀਕ ਵੀ ਐਤਕੀ ਕਿੰਨਾ ਕੁ ਦੁੱਧ ਪਾ ਦੂਗੇ ਤੁਹਾਡੇ?
ਐਤਕੀ ਵੀਰੇ ਸਾਡੇ ਹਿਸਾਬ ਨਾਲ 17 ਕਿਲੋ ਚਾਹੀਦੇ ਨੂੰ।
ਮੰਨ ਕੇ ਚੱਲੀਏ ਵੀ ਜੱਟ ਸੌਦਾ ਜਾਂ ਗਰਮੀ ਦੇ ਵਿੱਚ 16 ਕਿਲੋ ਵਾਲੀ ਝੋਟੀ ਹੈਗੀ ਆ।
ਹਾਂ ਹਾਂ ਹਾਂ, ਜੇ ਸਿਆਲਾਂ ਚ ਹੁੰਦੀ 20 ਪਾ ਦਿੰਦੀ।
ਠੀਕ ਹੈ, ਚੋਣ ਚੋਂ ਇੱਕ ਨੰਬਰ ਆ।
ਹਾਂ ਵੀਰੇ,
ਸੋ ਵੀਰੋ ਧਾਰਾ ਦੇਖ ਸਕਦੇ ਹੋ, ਚੋਣ ਚਵਾ ਇਹਦਾ ਦੇਖੋ ਕਿਆ ਬਾਤਾਂ, ਇੱਕ ਨੰਬਰ ਚੋਣ ਆ ਜਮਾ ਮੋਟਾ ਮੋਟਾ। ਤੇ ਵੀਰੇ ਚੋਣ ਚ ਪੋਲੀ ਆ ਪੂਰੀ ਕਿ ਕਲਡੀ ਆ?
ਪੂਰੀ ਪੋਲੀ ਵੀਰੇ।
ਠੀਕ ਹੈ, ਤੇ ਹਾਲੇ ਫਿਰ ਪ੍ਰੋਪਰ ਆਪਾਂ ਬੋਲੇ ਚੋਂ ਖਾਲੀ ਜਾਂ ਕਰੀ ਨਹੀਂ ਹੈ ਹਨਾ।
ਨਹੀਂ ਨਹੀਂ ਵੀਰੇ।
ਤੇ ਮਗਰ ਥਣਾ ਚ ਮਾਰਦੀ ਧਾਰਾ। ਸੋ ਧਾਰਾ ਦੇਖੋ ਕਿਆ ਬਾਤਾਂ, ਪੂਰਾ ਸਾਫ ਸੁਥਰਾ ਚੋਣਾ, ਮੋਟਾ ਮੋਟਾ ਚੰਗਾ। ਤੇ ਅੰਦਾਜ਼ਾ ਲਾ ਕੇ ਚੱਲੇ ਆਪਾਂ ਵੀ 16 ਕਿਲੋ ਤੋਂ ਬਾਹਰ ਦੁੱਧ ਵਾਲੀ ਹੈਗੀ ਆ।
ਹਾਂ
ਤੇ ਤੈਨੂੰ ਪਤਾ ਵੀ ਦੁੱਧ ਤੇ ਆਉਂਦਾ ਬਸ ਫਿਰ 20 ਦਿਨ ਲਾ ਹੁੰਦਾ, 20 ਦਿਨ ਸਾਹਮਣੇ ਪਊ ਹਨਾ।
ਹਾਂ ਵੀਰੇ।
ਤੇ ਫਿਰ ਉਦੋਂ ਤੇ ਨਾਲੇ ਹੁਣ ਭਾਅ ਫਿਰ ਇਹਦਾ ਕੀ ਰੱਖਿਆ ਆਪਾਂ?
ਹੁਣ ਭਾਅ ਕਰਿਆ ਵੀਰੇ 1.90।
ਮਾਨਦਾਨ ਹੋ ਜਾਊਗਾ ਬਸ ਠੀਕ ਆ, ਤੋਰ ਦੇ ਬਾਹਰ ਨੂੰ।
ਹਾਂ, ਮਾਨਦਾਨ ਕਰਨਾ।
ਤੇ ਬਾਕੀ ਸੀਲ ਠੰਡੀ ਪੂਰੀ ਫੁੱਲ ਆ ਤੇ ਚੋਣ ਵਗੈਰਾ ਇੱਕ ਨੰਬਰ। ਬਾਕੀ ਥੱਲੇ ਦੋ ਗਵਾਲ ਸਿਰਫ ਵਾਈਟ ਆ ਤੇ ਪਿਓਰ ਮੋਹਰਾ ਚ ਪੈਂਦੀ ਆ ਕੱਟੀ ਜਮਾ। ਤੇ ਦੇਖੋ ਕੱਦ ਕਾਠ ਦੇਖੋ, ਬਾਕੀ ਕੱਟੀ ਦਾ ਕੋਈ ਮੁੱਲ ਨਹੀਂ, ਕੋਹੇ ਨੂਰ ਦੀ ਕੱਟੀ, ਗਰਦਨ ਆਪਾਂ ਨੂੰ ਦੱਸਦੀ ਵੀ ਕਿ ਕੋਹੇ ਨੂਰ ਸਾਹਣ ਵਾਂਗੂ। ਸੋ ਦੇਖੋ ਰਾਜੀ ਰੂਜੀ ਦੇਖੋ, ਪਲੀ ਵੀ ਪੂਰੀ ਸਾਫ ਸੁਥਰੀ ਤੇ ਥਣ ਗੁੱਲੇ ਵਾਲਾ, ਹਾਥੀ ਚਵਾਈ ਵਾਲਾ, ਚੋਣ ਪਸਮਾ ਇੱਕ ਨੰਬਰ ਆ, ਕਿਆ ਬਾਤ ਆ। ਲੈ ਚੱਲ ਬੱਚੇ ਨੂੰ ਭਾਈ ਦੀ ਆ। ਸੋ ਦੇਖੋ ਕੱਦ ਕਾਠ ਵਗੈਰਾ ਤੇ ਤੋਰਾ, ਕਿਸੇ ਪਾਸਿਓਂ ਹੱਥ ਧਰਾਣੀ ਤੇ ਥਣਾਂ 'ਚ ਸਪੇਸ ਦੇਖੋ ਜਮਾ ਪੂਰਾ ਫੁੱਟ ਫੁੱਟ ਤੇ ਥਣ ਪਿਆ ਜਮਾ, ਕਿਆ ਬਾਤ ਆ। ਆ ਚਾਰੇ ਥਣ ਨਿਖਣਵੇਂ ਵਿੱਥੀ ਤੇ ਸਾਫ ਸੁਥਰੇ। 1,90,000 ਰੁਪਏ ਕੀਮਤ ਆ ਤੇ ਸਿੰਗ ਮੂੰਹ ਮੱਥੇ ਦੀ ਸਾਫ ਸੁਥਰੀ। ਨੰਬਰ ਬੋਲ ਜੀ ਬਾਈ ਦੁਬਾਰੇ ਆਪਣਾ।
ਨੰਬਰ ਵੀਰੇ 99680 68331 ਜੀ।
190 ਚੋਂ ਗੁੰਜਾਇਸ਼ ਹੋ ਜਾਊਗੀ।
ਕਰਦਾ ਮਾਨਦਾਨ ਘਰੇ ਆ ਜੀ।
ਠੀਕ ਹੈ, 1,90,000 ਦੇ ਵਿੱਚੋਂ ਗੁੰਜਾਇਸ਼ ਮੌਕੇ ਤੇ ਹੋ ਜਾਊਗੀ।
ਐਡੀ ਆ ਵੀਰੇ, ਦੇਖੋ ਹੱਥ।
ਤੇ ਕੱਦ ਕਾਠ ਵੱਡੀ ਵੱਡੀ ਬਹੁਤ ਆ। ਪਿੰਡ ਟੱਲੇਵਾਲ, ਜ਼ਿਲ੍ਹਾ ਬਰਨਾਲਾ ਪੈ ਗਿਆ, ਨਹਿਰ ਵਾਲਾ ਟੱਲੇਵਾਲ ਕਹਿੰਦੇ ਤੇ ਅਕਾਲ ਅਕੈਡਮੀ ਪਿੰਡ ਪੈਂਦਾ, ਅੱਗੋਂ ਸਕੂਲ ਪੈਂਦਾ ਹੈਗਾ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ ਹੋਰ ਵੀਡੀਓ ਦੇ ਨਾਲ।